ਕਵਰੇਜ ਕਰਨ ਆਏ ਸੀ, ਤੁਸੀਂ ਕਾਫੀ ਨਾਰਾਜ਼ ਸੀਗੇ ਕਿ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਸਾਡੇ ਤੱਕ ਨਹੀਂ ਪਹੁੰਚ ਰਹੇ, ਸਾਨੂੰ ਮਜ਼ਾਕ ਕਰ ਰਹੇ ਨੇ। ਸੋ ਕੀ ਕਹਿਣਾ ਚਾਹੋਗੇ ਜੀ ਅੱਜ?
ਨਹੀਂ ਨਹੀਂ, ਹੁਣ ਤਾਂ ਪੂਰੇ ਖੁਸ਼ ਆ ਅਸੀਂ ਪ੍ਰਸ਼ਾਸਨ ਤੋਂ ਤੇ ਹੋਰ ਵੀਰਾਂ ਤੋਂ ਵੀ।
ਪ੍ਰੋਪਰ ਸੁਵਿਧਾਵਾਂ ਜਿਹੜੀਆਂ ਉਹ ਮਿਲ ਰਹੀਆਂ ਤੁਹਾਨੂੰ?
ਹਾਂਜੀ ਹਾਂਜੀ, ਮਿਲ।
ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ?
ਹਾਂਜੀ ਹਾਂਜੀ।
24 ਘੰਟੇ ਤੁਹਾਡੀ ਦੇਖ ਰੇਖ ਦੇ ਵਿੱਚ ਸਾਰੀਆਂ ਟੀਮਾਂ ਤੁਹਾਡੇ ਤੱਕ ਪਹੁੰਚਦੀਆਂ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਰਾਸ਼ਨ?
ਸਭ ਕੁਝ ਮਿਲ ਰਿਹਾ।
ਦੇਖੋ, ਪਰ ਤੁਹਾਡੇ ਤੇ ਕੋਈ ਦਬਾਅ ਨਹੀਂ, ਤੁਸੀਂ ਕਲੀਅਰ ਦੱਸ ਸਕਦੇ, ਸਾਰਾ ਕੁਝ ਮਿਲਦਾ ਤੁਹਾਨੂੰ?
ਨਹੀਂ ਨਹੀਂ, ਮਿਲ ਰਿਹਾ, ਮਿਲ ਰਿਹਾ।
ਤੇ ਪਾਣੀ ਨਹੀਂ ਅਸੀਂ ਕੰਟਰੋਲ 'ਚ ਕਰ ਸਕਦੇ, ਬਾਕੀ ਰਾਸ਼ਨ ਪਾਣੀ, ਪਸ਼ੂਆਂ ਵਾਸਤੇ ਫੀਡ, ਚਾਰਾ, ਡੰਗਰਾਂ ਦਾ ਅਚਾਰ ਔਰ ਜਿਹੜਾ ਰਾਸ਼ਨ ਰਸਦ ਜੀਆਂ ਵਾਸਤੇ, ਤੇ ਤੁਹਾਡੇ ਸਾਹਮਣੇ ਵੀ ਗੁਰੂ ਕੇ ਲੰਗਰ ਚੱਲਦੇ ਪਏ, ਲਾਈਵ ਵੀ ਤੁਸੀਂ ਦਿਖਾ ਸਕਦੇ ਹੋ। ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ, ਸਿਰਫ ਇੱਕ ਸਾਡੀ ਮਾਰ ਹੈਗੀ ਹੈ ਤੇ ਇੱਕ ਪਾਣੀ ਦੀ ਮਾਰ ਆ, ਉਹਦੇ ਅੱਗੇ ਸਾਡਾ ਕਿਸੇ ਦਾ ਜ਼ੋਰ ਨਹੀਂ ਹੈਗਾ। ਉਹਦੇ ਲਈ ਤੇ ਅਸੀਂ ਆਪ ਹੱਥ ਜੋੜ ਕੇ ਬੇਨਤੀ ਕਰਦੇ ਵੀ ਪ੍ਰਮਾਤਮਾ ਕਿਰਪਾ ਕਰੇ।
ਹੁਣ ਮਿਲਦਾ ਜੋ ਜਿਹੜੇ ਵੀ ਸਾਨੂੰ ਆਉਂਦੇ ਦੇ ਕੇ ਜਾਂਦੇ, ਅਸੀਂ ਤਾਂ ਝੂਠ ਨਹੀਂ ਬੋਲਣਾ।
ਨਹੀਂ, ਜਿਹੜੇ ਤੁਹਾਡੇ ਪਸ਼ੂ ਨੇ।
ਕਈ ਲੋਕ ਕਹਿੰਦੇ ਸੀਗੇ ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ, ਡਰਨਾ ਨਹੀਂ ਕਿਸੇ ਤੋਂ, ਕੋਈ ਆ ਰਿਹਾ ਸਾਰੇ?
ਅਸੀਂ ਨਹੀਂ ਝੂਠ ਬੋਲਣਾ ਨਾ, ਮੈਨੂੰ ਇਹ ਮਹਾਰਾਜ ਨੇ ਕਿਹਾ ਵੀ ਝੂਠ ਨਹੀਂ ਬੋਲਣਾ।
ਰੋਟੀ ਪ੍ਰਸ਼ਾਦਾ ਸਵੇਰ ਸ਼ਾਮ ਮਿਲਦਾ ਜੀ?
ਹਾਂਜੀ, ਹਾਂਜੀ।
ਡੰਗਰਾਂ ਵਾਸਤੇ ਚਾਰਾ ਤੁਹਾਨੂੰ ਮਿਲਦਾ?
ਆਉਂਦਾ।
ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਆਉਂਦਾ?
ਉਹ ਵੀ ਆਉਂਦੇ ਆ, ਹਾਂਜੀ, ਸਾਰੇ ਮੁਲਾਜ਼ਮ ਸਾਡੇ ਆਉਂਦੇ ਸਾਰੇ।
ਦੇਖੋ ਜੀ, ਅਸੀਂ ਬਾਗੂ ਗੱਟੇ ਔਰ ਕੰਨੇ ਵਾਲਾ ਪਿੰਡ ਜਿਹੜਾ ਆ ਔਰ ਜਾ ਕੇ ਦੇਖਾਂਗੇ ਅੱਜ ਆਪਾਂ ਕਿ ਜਿਹੜੇ ਹੜ੍ਹਾਂ ਦੇ ਵਿੱਚ ਜਿਹੜੇ ਘਰ ਆਏ ਹੋਏ ਆ ਔਰ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਮੌਜੂਦ ਹੈ ਔਰ Sunny ratra ਜੀ ਆਮ ਆਦਮੀ ਪਾਰਟੀ ਤੋਂ, ਇਹ ਵੀ ਸਾਡੇ ਨਾਲ ਮੌਜੂਦ ਨੇ। ਸੋ ਪ੍ਰਸ਼ਾਸਨ ਵੀ ਸਾਡੇ ਨਾਲ, ਜਸਵੀਰ ਸਿੰਘ ਜੀ ਸਾਡੇ ਐਸਐਚਓ ਸਾਹਿਬ ਬੱਤੂ ਦੇ, ਇਹ ਵੀ ਸਾਡੇ ਨਾਲ ਆਏ ਨੇ, ਪੁਲਿਸ ਪ੍ਰਸ਼ਾਸਨ ਬਿਲਕੁਲ ਸਾਡੇ ਨਾਲ ਹੈ। ਸਰ, ਅੱਜ ਆਪਾਂ ਦੇਖਦੇ ਜਾ ਕੇ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਉਹ ਦੇਖੋ ਜੀ, ਕਿਸੇ ਨੇ ਸ਼ਿਕਾਇਤ ਕੀਤੀ ਸੀ ਸਾਡੇ ਮਕਾਨ ਮਕੂਨ ਡਿੱਗੇ ਤੇ ਨੇ ਬਲਾਕ ਪ੍ਰਧਾਨ Sunny ratra ਜੀ ਸਾਡੇ ਨਾਲ ਨੇ, ਸਾਡੇ ਕੋਲ ਆਏ ਸੀਗੇ ਜੀ। ਠੀਕ ਹੈ, ਚਲੋ ਜਾ ਕੇ ਦੇਖਦੇ, ਹੁਣ ਆਪਾਂ ਪਹੁੰਚਾਂਗੇ, ਜਾ ਕੇ ਦੇਖਦੇ ਉੱਥੇ ਕੀ ਹੋ ਗਿਆ।
ਜੀ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਮਾਤਾ ਜੀ, ਘਰ ਪਾਣੀ ਵਿੱਚ ਆ ਗਿਆ ਤੇ ਚਾਹ ਫੇਰ ਵੀ ਕਹਿ ਰਹੇ ਵੀ ਚਾਹ ਪੀ ਕੇ ਜਾਇਓ।
ਚਾਹ ਬੜਾ ਉਹ ਮਹਾਰਾਜ ਨੇ ਦਿੱਤਾ ਸਾਨੂੰ।
ਸੋ ਇਹ ਪੰਜਾਬੀਆਂ ਦੀ ਸਾਡਿਆਂ ਦੀ ਖਾਸੀਅਤ ਆ ਕਿ ਚਾਹ ਜ਼ਰੂਰ ਪੁੱਛਦੇ ਨੇ।
ਤੁਸੀਂ ਬੈਠੋ, ਚਾਹ ਪਾਣੀ ਪੀ ਕੇ ਜਾਓ ਸਾਡੇ ਕੋਲੋਂ।
ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਦੱਸੋ।
ਸਤਿ ਸ਼੍ਰੀ ਅਕਾਲ ਜੀ, ਦੁਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਅੱਜ ਇੱਕ ਵਾਰ ਫੇਰ ਬਾਗੂ ਗੱਟੇ ਵਾਲੀ ਸਾਈਡ ਤੇ ਔਰ ਜਿੱਥੇ ਕਿ ਕਾਫੀ ਸਾਨੂੰ ਕੰਪਲੇਂਟਸ ਵੀ ਆਈਆਂ ਸੀ, ਅਸੀਂ ਕਵਰੇਜ ਕਰਨ ਵੀ ਆਏ ਸੀ ਤੇ ਲੋਕ ਕਹਿ ਰਹੇ ਸੀ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਪੂਰੀਆਂ ਜਿਹੜੀਆਂ ਸੁਵਿਧਾਵਾਂ ਸਾਡੇ ਤੱਕ ਨਹੀਂ ਪਹੁੰਚਦੀਆਂ। ਸੋ Sunny ratra ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਲੋਕਾਂ ਦੀਆਂ ਥੋੜ੍ਹੀਆਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਜਿਹੜਾ ਪ੍ਰਸ਼ਾਸਨ ਹੈ ਸਾਡੇ ਤੱਕ ਪਹੁੰਚ ਨਹੀਂ ਕਰ ਰਿਹਾ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਤੁਹਾਡੇ ਦੇਖਦੇ ਦਰਸ਼ਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਇੱਥੇ ਆਏ ਹੋ, ਕਿਉਂਕਿ ਹਮੇਸ਼ਾ ਲੋਕੀ ਵੀਡੀਓ ਦਾ ਇੱਕ ਪਾਸਾ ਦੇਖਦੇ, ਦੂਜਾ ਪਾਸਾ ਕੋਈ ਨਹੀਂ ਦੇਖਦਾ।
ਜੀ, ਜੀ।
ਅੱਜ ਤੁਸੀਂ ਆਏ ਹੋ, ਮੈਂ ਤੁਹਾਨੂੰ ਆਪਣੇ ਨਾਲ ਦਿਖਾ ਦਿੰਦਾ, ਮੇਰੇ ਨਾਲ ਸਰਪੰਚ ਫਜ਼ਲਾਬਾਦ ਦੇ ਜਿਹੜੇ ਨਾਲ ਮੇਰੇ ਮੌਜੂਦ ਨੇ।
ਜੀ।
ਅਸੀਂ ਪਿੰਡ ਫਜ਼ਲਾਬਾਦ ਦੇ ਵਿੱਚ ਸਰਕਾਰ ਵੱਲੋਂ ਇੱਕ ਰਾਹਤ ਕੈਂਪ ਬਣਾਇਆ ਗਿਆ ਵਾ, ਜਿਹਦੇ ਵਿੱਚ ਤਕਰੀਬਨ 1500, 2000 ਬੰਦੇ ਦਾ ਅਰੇਂਜਮੈਂਟ ਕੀਤਾ ਗਿਆ ਵਾ।
ਜੀ, ਜੀ। ਜੀ, ਜੀ।
ਆਜੋ, ਮੈਂ ਤੁਹਾਨੂੰ ਨਾਲ ਦਿਖਾ ਦਿੰਦਾ। ਆਹ ਦੇਖੋ।
ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਬਿਲਕੁਲ ਤਸਵੀਰਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇ।
ਬਿਲਕੁਲ ਜੀ, ਦੇਖੋ ਜੀ, ਡਾਕਟਰ ਸਾਹਿਬ ਸਾਰੇ ਇੱਥੇ ਮੌਜੂਦ ਬੈਠੇ ਨੇ, 24 ਘੰਟੇ ਦਵਾਈਆਂ, ਜਿਹੜਾ ਵੀ ਕੋਈ ਇਲਾਜ ਵਾਸਤੇ ਚੀਜ਼ ਚਾਹੀਦੀ ਇਹਨਾਂ ਨੂੰ ਉਸੇ ਵੇਲੇ ਮਿਲਦੀ ਹੈ। ਔਰ ਉਸੇ ਤਰ੍ਹਾਂ ਤੁਸੀਂ ਨਾਲ ਦੇਖੋ, ਪੁਲਿਸ ਪ੍ਰਸ਼ਾਸਨ ਵੀ ਇੱਥੇ 24 ਘੰਟੇ ਹਾਜ਼ਰ ਰਹਿੰਦਾ ਵਾ।
ਜੀ, ਜੀ।
ਐਸਡੀਐਮ, ਤਹਿਸੀਲਦਾਰ, ਪਟਵਾਰੀ, ਇੱਕ ਨਹੀਂ ਚਾਰ ਚਾਰ ਪਟਵਾਰੀ ਇੱਥੇ ਬੈਠੇ ਨੇ। ਔਰ ਤੁਹਾਨੂੰ ਮੈਂ ਅੱਗੇ ਦਿਖਾਵਾਂ ਕਿੱਡਾ ਤਗੜਾ ਹਾਲ ਆ ਜਿਹੜਾ 1400 ਤੇ 1500 ਬੰਦੇ ਦਾ ਅਰੇਂਜਮੈਂਟ ਕੀਤਾ ਹੈ ਰਾਹਤ।
ਨਾਮ ਕੀ ਹੈ?
ਨਾਮ ਮੇਰਾ ਮੇਹਰ ਬੀਬੀ।
ਮੇਹਰ ਬੀਬੀ।
ਹਾਂ।
ਮਾਤਾ ਜੀ, ਦਵਾਈ ਲੈਣ ਆਏ ਹੋ?
ਹਾਂ।
ਠੀਕ। ਪੂਰੀਆਂ ਸੁਵਿਧਾਵਾਂ ਮਿਲ ਰਹੀਆਂ ਜੀ ਇੱਥੇ?
ਹਾਂ।
ਦਵਾਈ ਦਾ ਪੂਰਾ ਪ੍ਰਬੰਧ ਹੈ?
ਹਾਂ।
ਠੀਕ। ਹਾਂਜੀ, ਪੂਰਾ ਪ੍ਰਬੰਧ ਹੈ ਜੀ?
ਸਰਪੰਚ ਸਾਹਿਬ, ਹਾਂਜੀ, ਹਾਂਜੀ, ਦੱਸ ਸਰ।
ਦਵਾਈਆਂ ਵਗੈਰਾ ਮਿਲਦੀਆਂ?
ਜਦੋਂ ਟੀਮ ਰਾਤ ਦਿਨ ਸੇਵਾ ਕਰ ਰਹੀ ਹੈ।
ਇਹ ਗੱਡੀ ਤੇ ਡੇਲੀ ਆਉਂਦੀ ਇੱਥੇ?
ਡੇਲੀ ਆ ਰਹੀ ਹੈ। ਰਾਤ ਨੂੰ 5 ਵਜੇ ਸ਼ਿਫਟ ਬਦਲ ਜਾਣੀ ਹੈ।
ਜੀ।
ਤੇ 9 ਤੋਂ 5।
ਸਤਿ ਸ਼੍ਰੀ ਅਕਾਲ ਮੈਮ।
ਰਾਤ ਨੂੰ ਆਉਂਦੀ ਹੈ।
ਜੀ, ਡਬਲ ਸ਼ਿਫਟ ਦੇ ਵਿੱਚ ਹੁੰਦੀ ਹੈ ਜੀ?
ਹਾਂਜੀ, ਮਾਰਨਿੰਗ ਈਵਨਿੰਗ ਦੋ ਸ਼ਿਫਟਾਂ ਲੱਗਦੀਆਂ। ਮਾਰਨਿੰਗ ਦੀ ਸ਼ਿਫਟ ਹੈਗੀ 9 ਤੋਂ 5 ਵਜੇ ਤੱਕ ਤੇ ਈਵਨਿੰਗ ਦੀ ਸ਼ਿਫਟ ਹੈਗੀ ਹੈ ਜਾਂ ਨਾਈਟ ਸ਼ਿਫਟ ਕਹਿ ਲਓ, ਉਹ ਹੈਗੀ ਹੈ 5 ਵਜੇ ਤੋਂ ਸ਼ਾਮ ਨੂੰ 5 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ।
ਜੀ, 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 ਬਹੁਤ ਬਹੁਤ ਧੰਨਵਾਦ ਜੀ।
ਸਾਰੀਆਂ ਮੈਡੀਸਿਨਸ ਹੈਗੀਆਂ,
ਸਾਰੀਆਂ ਦਵਾਈਆਂ ਹੈਗੀਆਂ।
ਸੋ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ, ਔਰ ਜੇਕਰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਸ਼ਿਫਟ ਕਰਦੇ ਹੋ ਇੱਥੋਂ ਜੀ?
ਹਾਂਜੀ, ਜੇ ਹਜੇ ਤੱਕ ਤੇ ਇਦਾਂ ਦੀ ਕੋਈ ਕੈਜੁਅਲਿਟੀ ਆਈ ਨਹੀਂ ਹੈਗੀ ਹੈ। ਜੇ ਕੋਈ ਆਂਦੀ ਹੈ ਤੇ ਉਹ ਫੱਤੂਢੀਂਗੇ ਸ਼ਿਫਟ ਕਰਦੇ ਆ।
ਜੀ, ਇੱਥੇ ਕੈਂਪ ਵੀ ਲੱਗਿਆ ਹੋਇਆ ਲਾਗੇ ਉਸ ਜਗ੍ਹਾ ਤੇ ਵੀ ਇੱਕ?
ਉਹ ਇੱਕ ਫਜ਼ਲਾਬਾਦ ਲੱਗਿਆ, ਇੱਕ ਇੱਥੇ ਲੱਗਿਆ।
ਜੀ।
ਉਹ ਰਾਹਤ ਕੈਂਪ ਹੈ ਕਿ ਹਾਂ ਵੀ ਜੇ ਮੰਨ ਲਓ ਇੱਥੇ ਕੋਈ ਦਵਾਈ ਦੀ ਸ਼ਾਰਟੇਜ ਹੋ ਜਾਂਦੀ ਹੈ, ਉਧਰੋਂ ਮੰਗਵਾ ਲਈ।
ਜੀ, ਅਸੀਂ ਦੇਖ ਕੇ ਆਏ ਸੀ, ਉੱਥੇ ਵੀ ਮੈਡੀਸਨ ਵਗੈਰਾ ਰੱਖੀ ਹੋਈ ਹੈ।
ਹਾਂਜੀ, ਹਾਂਜੀ, ਪ੍ਰੋਪਰ ਉੱਥੇ ਵੀ ਮੈਡੀਸਨ ਹੀ ਹੈ, ਇੱਥੇ ਵੀ ਦੇ ਰਹੇ, ਉੱਥੇ ਵੀ ਦੇ ਰਹੇ ਆ।
ਜੀ, ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਜਸਵੀਰ ਸਿੰਘ।
ਪ੍ਰਸ਼ਾਸਨ ਆ ਰਿਹਾ ਪੂਰਾ ਇੱਥੇ?
ਪੂਰਾ ਜੀ।
ਡੀਸੀ ਸਾਹਿਬ?
ਹਾਂਜੀ।
ਪੁਲਿਸ ਪ੍ਰਸ਼ਾਸਨ?
ਸਭ ਆ ਰਿਹਾ ਜੀ।
ਪ੍ਰੋਪਰ ਰਾਸ਼ਨ ਪਾਣੀ ਤੁਹਾਡੇ ਤੱਕ ਪਹੁੰਚਦਾ?
ਪਹੁੰਚਦਾ ਪਿਆ ਜੀ।
ਕਿਸੇ ਵੀ ਕਮੀ ਕੋਈ ਪੇਸ਼ੀ ਹੈ, ਸਾਨੂੰ ਦੱਸ ਸਕਦੇ ਹੋ ਤੁਸੀਂ?
ਨਹੀਂ, ਕੋਈ ਕਮੀ ਨਹੀਂ ਜੀ, ਕੋਈ ਨਹੀਂ।
ਸਾਰਾ ਕੁਝ ਆਉਂਦਾ ਤੁਹਾਡੇ ਕੋਲ?
ਹਾਂਜੀ।
ਰਾਸ਼ਨ, ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਤੁਹਾਡੇ ਕੋਲ ਦਿਨ ਰਾਤ ਆਉਂਦੇ ਕਿ ਨਹੀਂ?
ਸਭ। ਆਉਂਦੇ ਆ ਜੀ।
ਕੋਈ ਕਮੀ ਪੇਸ਼ੀ ਤਾਂ ਨਹੀਂ?
ਨਹੀਂ ਜੀ, ਕੋਈ।
ਪ੍ਰਸ਼ਾਸਨ ਤੋਂ ਨਾਰਾਜ਼ ਤਾਂ ਨਹੀਂ ਕਿਸੇ ਗੱਲੋਂ?
ਨਹੀਂ ਜੀ, ਮੈਂ ਨਹੀਂ ਨਾਰਾਜ਼ ਹਾਂ।
ਕੋਈ ਡਰਨ ਦੀ ਲੋੜ ਨਹੀਂ, ਤੁਸੀਂ ਦੱਸ ਸਕਦੇ ਹੋ।
ਨਹੀਂ, ਸਭ ਕੁਝ ਕਿਰਪਾ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਨਹੀਂ, ਨਹੀਂ, ਹੁਣ ਤਾਂ ਪੂਰੇ ਖੁਸ਼ ਆ ਅਸੀਂ ਪ੍ਰਸ਼ਾਸਨ ਤੋਂ ਤੇ ਹੋਰ ਵੀਰਾਂ ਤੋਂ ਵੀ।
ਜੀ। ਪ੍ਰੋਪਰ ਸੁਵਿਧਾਵਾਂ ਜਿਹੜੀਆਂ ਉਹ ਮਿਲ ਰਹੀਆਂ ਤੁਹਾਨੂੰ?
ਹਾਂਜੀ, ਹਾਂਜੀ, ਮਿਲ।
ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ?
ਹਾਂਜੀ, ਹਾਂਜੀ।
24 ਘੰਟੇ ਤੁਹਾਡੀ ਦੇਖ ਰੇਖ ਦੇ ਵਿੱਚ।
ਹਾਂਜੀ, ਹਾਂਜੀ।
ਸਾਰੀਆਂ ਟੀਮਾਂ ਤੁਹਾਡੇ ਤੱਕ ਪਹੁੰਚਦੀਆਂ?
ਹਾਂਜੀ, ਹਾਂਜੀ।
ਰਾਸ਼ਨ?
ਸਭ ਕੁਝ ਮਿਲ ਰਿਹਾ।
ਦੇਖੋ, ਪਰ ਤੁਹਾਡੇ ਤੇ ਕੋਈ ਦਬਾਅ ਨਹੀਂ, ਤੁਸੀਂ ਕਲੀਅਰ ਦੱਸ ਸਕਦੇ ਹੋ, ਸਾਰਾ ਕੁਝ ਮਿਲਦਾ ਤੁਹਾਨੂੰ?
ਨਹੀਂ, ਨਹੀਂ, ਮਿਲ ਰਿਹਾ, ਮਿਲ ਰਿਹਾ ਸਭ।
ਧੰਨਵਾਦ ਜੀ। ਹਾਂਜੀ ਸਰ।
ਦੇਖੋ ਜੀ, ਜਿਸ ਦਿਨ ਤੋਂ ਪਾਣੀ ਆਇਆ ਹੋਇਆ, ਅਸੀਂ ਪਹਿਲਾਂ ਦੱਸਿਆ ਕਿ ਕੁਦਰਤੀ ਮਾਰ ਹੈ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ।
ਜੀ।
ਸਾਰਾ ਪੁਲਿਸ ਪ੍ਰਸ਼ਾਸਨ, ਮਾਲ ਮਹਿਕਮਾ, ਸਾਰੇ ਡਿਪਾਰਟਮੈਂਟ, ਡਾਕਟਰ ਸਾਹਿਬਾਨ, ਹਰ ਤਰ੍ਹਾਂ ਦੀ ਸਹੂਲਤ ਵਾਸਤੇ ਇੱਥੇ ਬੈਠੇ ਆ ਜੀ। ਸਿਰਫ ਇੱਕ ਪਾਣੀ ਨਹੀਂ ਅਸੀਂ ਕੰਟਰੋਲ 'ਚ ਕਰ ਸਕਦੇ, ਬਾਕੀ ਰਾਸ਼ਨ ਪਾਣੀ, ਪਸ਼ੂਆਂ ਵਾਸਤੇ ਫੀਡ, ਚਾਰਾ, ਡੰਗਰਾਂ ਦਾ ਅਚਾਰ ਔਰ ਜਿਹੜਾ ਰਾਸ਼ਨ ਰਸਦ ਜੀਆਂ ਵਾਸਤੇ, ਤਾਂ ਤੁਹਾਡੇ ਸਾਹਮਣੇ ਵੀ ਗੁਰੂ ਕੇ ਲੰਗਰ ਚੱਲਦੇ ਪਏ, ਲਾਈਵ ਵੀ ਤੁਸੀਂ ਦਿਖਾ ਸਕਦੇ ਹੋ। ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ, ਸਿਰਫ ਇੱਕ ਸਾਡੀ ਮਾਰ ਹੈਗੀ ਹੈ ਤੇ ਇੱਕ ਪਾਣੀ ਦੀ ਮਾਰ ਆ, ਉਹਦੇ ਅੱਗੇ ਸਾਡਾ ਕਿਸੇ ਦਾ ਜ਼ੋਰ ਨਹੀਂ ਹੈਗਾ। ਉਹਦੇ ਲਈ ਤੇ ਅਸੀਂ ਆਪ ਹੱਥ ਜੋੜ ਕੇ ਬੇਨਤੀ ਕਰਦੇ ਵੀ ਪ੍ਰਮਾਤਮਾ ਕਿਰਪਾ ਕਰੇ। ਆ ਹੁਣ ਵੀ ਤੁਸੀਂ ਦੇਖੋ ਮੌਸਮ ਕਿੱਦਾਂ ਦਾ ਵਾ, ਉਹ ਆਪਣੇ ਕਿਸੇ ਦੇ ਹੱਥ ਵੱਸ ਨਹੀਂ ਹੈਗਾ। ਬਾਕੀ ਜਿੰਨੇ ਜੋਗੇ ਹੈਗੇ ਅਸੀਂ ਭਰਾਵਾਂ ਦੇ ਨਾਲ ਖੜੇ ਆ। ਆ ਸਾਰੇ ਸਹਿਯੋਗੀ ਸੱਜਣ ਨਾਲ ਆ, ਤੁਹਾਡੇ ਸਾਹਮਣੇ ਆ ਜੀ।
ਘਬਰਾਉਣਾ ਨਹੀਂ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਵੇ ਤੁਸੀਂ ਬੇਝਿਜਕ ਫੋਨ ਕਰੋ, 24 ਘੰਟੇ ਪੁਲਿਸ ਹਾਜ਼ਰ, ਹਰ ਮਹਿਕਮਾ ਹੀ ਇੱਥੇ ਹਾਜ਼ਰ ਆ।
ਇਹ ਸਰ ਥੋੜਾ ਨਾਰਾਜ਼ ਸੀਗੇ ਤੁਹਾਡੇ ਪ੍ਰਸ਼ਾਸਨ ਤੋਂ।
ਐਸਐਸਪੀ ਸਾਹਿਬ, ਡਿਪਟੀ ਸਾਹਿਬ, ਉਹ ਆਪ ਆਉਂਦੇ ਨੇ। ਕਿਤੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਦੱਸੋ ਤੁਸੀਂ, ਅਸੀਂ ਹਾਜ਼ਰ ਹਾਂ।
ਉਸ ਟਾਈਮ ਇੱਕ ਛੋਟਾ ਜਿਹਾ ਮਜ਼ਾਕ ਜਿਹਾ ਹੋਇਆ ਸੀ, ਉਸ ਕਰਕੇ ਅਸੀਂ ਨਾਰਾਜ਼ ਸੀਗੇ।
ਹੁਣ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ, ਹੁਣ ਕੋਈ ਨਹੀਂ।
ਐਸਐਚਓ ਸਾਹਿਬ ਤੁਹਾਡੇ ਨਾਲ ਆ ਜੀ 24 ਘੰਟੇ।
ਹਾਂਜੀ।
ਧੰਨਵਾਦ ਜੀ। ਹੋ ਗਿਆ ਜਿਹੜਾ ਪਾਣੀ ਇੱਥੇ ਜਿਹੜਾ ਚੱਲ ਰਿਹਾ ਜੀ?
ਅੱਜ 25 ਦਿਨ ਹੋ ਗਏ।
ਸੋ ਪਾਣੀ ਵਧਦਾ ਆ ਕਿ ਵਧਦਾ ਘਟਦਾ ਰਹਿੰਦਾ ਜਾਂ?
ਨਹੀਂ, ਵਧਦਾ ਘਟਦਾ ਰਹਿੰਦਾ।
ਅੱਜ ਜਿਹੜੀ ਅੱਜ ਦੀ ਸਥਿਤੀ ਕੀ ਹੈ?
ਅੱਜ 4-5 ਇੰਚ ਹੀ ਘਟਿਆ ਤੇ ਸਵੇਰੇ ਦਾ ਕੋਈ ਪਤਾ ਨਹੀਂ, ਸ਼ਾਮਾਂ ਦਾ ਕੋਈ ਪਤਾ ਨਹੀਂ, ਵਧ ਵੀ ਸਕਦਾ।
ਜੀ। ਔਰ ਲੋਕ ਜਿਹੜੇ ਘਰਾਂ ਵਿੱਚ ਫਸੇ ਸੀ, ਉਹ ਸਾਰੇ ਆ ਗਏ ਬਾਹਰ ਜਾਂ ਪਏ ਉਹਦੇ ਵਿੱਚ ਅੰਦਰ ਵੀ ਰਹਿੰਦੇ ਨੇ ਲੋਕ?
ਤੇ ਇੰਨਾ ਇੰਤਜ਼ਾਮ ਨਹੀਂ ਹੁੰਦਾ ਵੀ ਸਾਰਾ ਪਰਿਵਾਰ ਬੰਦਾ ਲੈ ਆਵੇ। ਜੀ। ਤੇ ਘਰਾਂ ਦੇ ਵਿੱਚ ਪਾਣੀ ਹੈਗਾ, ਬਾਕੀ ਥੱਲੇ ਥੋੜੇ ਬਚੇ ਹੁੰਦੇ ਆ ਚੌਂਕੇ। ਰਾਤ ਵਧੀਆ ਵੀ ਚੱਲ ਔਖਾ ਸੌਖਾ ਬੰਦਾ ਕੱਟ ਲੈਂਦਾ। ਤੇ ਸੁਬਹ ਫੇਰ ਆ ਜਾਂਦਾ ਤੇ ਗੁਰਦੁਆਰਿਆਂ ਦਾ, ਪ੍ਰਸ਼ਾਸਨ ਦਾ ਕੋਈ ਲੰਗਰ ਪਾਣੀ ਚੱਲਾ ਜਾਂਦਾ।
ਜਦੋਂ ਪ੍ਰਸ਼ਾਸਨ ਆਉਂਦਾ ਤੇ ਅੰਦਰ ਵੀ ਪ੍ਰਸ਼ਾਦੇ ਜਿਹੜੇ ਪਹੁੰਚਾਏ ਜਾਂਦੇ ਜੀ ਲੋਕਾਂ ਨੂੰ?
ਨਹੀਂ ਜੀ, ਅਸੀਂ ਇੱਥੇ ਆ ਕੇ ਬੰਨ ਤੇ ਹੀ ਲਈਦਾ ਪ੍ਰਸ਼ਾਦਾ, ਫੇਰ ਲੈ ਕੇ ਜਾਈਦਾ ਬੇੜੀ ਤੇ ਜਾਂ ਕਿੱਦਾਂ।
ਸੋ ਇੱਕ ਬੰਦਾ ਇੱਥੇ ਆਉਂਦਾ ਹੈ ਤੇ ਬਾਕੀ ਪਰਿਵਾਰ ਦਾ ਜਿਹੜਾ ਪ੍ਰਸ਼ਾਦਾ ਉਹ ਲੈ ਕੇ ਚਲੇ ਜਾਂਦਾ?
ਹਾਂ, ਦੋ ਚਾਰ ਮੈਂਬਰ ਘਰੇ ਹੁੰਦੇ ਆ, ਕੋਈ ਦੋ ਚਾਰ ਮੈਂਬਰ ਇੱਥੇ ਹੁੰਦੇ ਆ, ਇੱਦਾਂ।
ਤੇ ਡੰਗਰ ਜਿਹੜੇ ਉਹ ਵੀ ਇੱਥੇ ਘਰਾਂ ਦੇ ਵਿੱਚ ਹੀ ਬੰਨ੍ਹ ਤੇ ਲੈ ਆਂਦੇ ਤੁਸੀਂ?
ਇਹ ਡੰਗਰ ਸਾਰੇ ਬੰਨ ਤੇ ਆ, ਇੱਥੇ ਹੀ ਆ। ਚਾਰਾ ਚੂਰਾ ਆਮ ਆਦਮੀ ਆ ਜਾਂਦੇ ਆ, ਕੋਈ ਕਿੱਦਾਂ ਵੀ ਆਏ ਸੇਵਾ ਦੇ ਜਾਂਦੇ ਆ।
ਪ੍ਰਸ਼ਾਸਨ ਜਿਹੜਾ ਹੈ ਪ੍ਰੋਪਰ ਜਿਹੜਾ ਸਾਰੇ ਲੋਕ ਆ ਰਹੇ ਤੁਹਾਡੇ ਤੱਕ ਪਹੁੰਚ ਰਹੇ?
ਪ੍ਰਸ਼ਾਸਨ ਆਈ ਜਾਂਦੇ ਆ, ਵੇਖੀ ਜਾਂਦੇ ਆ ਸਹੂਲਤਾਂ, ਜਿੱਦਾਂ ਵੀ ਕੋਈ ਪੁੱਛਦੇ ਆ ਵੀ ਤੁਹਾਨੂੰ ਕੀ ਚੀਜ਼ ਦੀ ਜ਼ਰੂਰਤ ਹੈ, ਕਿ ਜੇ ਤਰਪਾਲ ਦੀ ਆ, ਕਿ ਤਰਪਾਲਾਂ ਦੀ ਮੰਗ ਕੀਤੀ ਸੀਗੀ, ਉਹ ਤਰਪਾਲਾਂ ਮਿਲ ਗਈਆਂ ਸੀ। ਹੁਣ ਕੋਈ ਤੰਬੂ ਬਣਾਉਣ ਡਏ ਆ, ਕੋਈ ਲਾਈ ਜਾਂਦੇ ਆ ਇੱਥੇ।
ਜੀ, ਜੀ, ਜੀ। ਔਰ ਬਿਲਕੁਲ ਪਹਿਲੇ ਟਾਈਮ ਤੇ ਆਪਾਂ ਦੇਖਦੇ ਸੀ ਕਿ ਲੋਕ ਆਉਂਦੇ ਸੀ ਤੇ ਵਾਅਦੇ ਕਰਕੇ ਚਲੇ ਜਾਂਦੇ ਸੀਗੇ। ਸੋ ਹੁਣ ਕਿਉਂਕਿ ਲੋਕ ਵੀ ਬੜੇ ਸਿਆਣੇ ਹੋ ਗਏ ਨੇ, ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਲੋਕ ਜਿਹੜੀ ਉਹ ਸਰਕਾਰ ਵੀ ਬਦਲ ਦਿੰਦੇ ਨੇ।
ਹਾਂ, ਇਦਾਂ ਦਾ ਹੈ ਹੁਣ ਵੀ ਇੱਥੇ ਆਉਂਦੇ ਆ, ਪੁੱਛਦੇ ਆ ਸਾਨੂੰ ਵੀ ਤੁਹਾਨੂੰ ਕੀ ਗੱਲਬਾਤ ਹੈ, ਕਿੱਦਾਂ, ਕੋਈ ਮੰਗ ਪੂਰੀ ਵੀ ਹੁੰਦੀ ਤੇ ਕੋਈ ਨਹੀਂ ਵੀ ਹੁੰਦੀ।
ਜੀ, ਸੋ ਬਿਲਕੁਲ ਸਾਰਾ ਕੁਝ ਜਿਹੜਾ ਉਹ ਸਰਕਾਰਾਂ ਦੇ ਪ੍ਰਸ਼ਾਸਨ ਦੇ ਹੱਥ ਨਹੀਂ ਹੁੰਦਾ ਕਈ ਵਾਰੀ। ਸੋ ਜਿੰਨੀ ਸੁਵਿਧਾ ਦੇ ਅਨੁਸਾਰ ਜਿਹੜੀਆਂ ਉਹ ਸੁਵਿਧਾਵਾਂ ਤੁਹਾਨੂੰ ਪਹੁੰਚਾਉਂਦੇ ਆ ਜੀ।
ਹਾਂ, ਜੋ ਵੀ ਨਾਲੇ ਕੋ ਪੁੱਛਦਾ ਉਹ ਕਰਦੇ ਆ।
ਜੀ, ਜੀ।
ਹਾਂਜੀ।
ਸੋ Sunny ਜੀ, ਬਿਲਕੁਲ ਲੋਕ ਤੁਹਾਡੇ ਤੋਂ ਇਸ ਏਰੀਏ ਵਿੱਚ ਦੇਖਿਆ ਅਸੀਂ, ਸੋ ਕਾਫੀ ਲੋਕ ਤੁਹਾਡੇ ਤੋਂ ਖੁਸ਼ ਆ, ਤੁਹਾਡੇ ਪ੍ਰਸ਼ਾਸਨ ਤੋਂ ਔਰ ਤੁਹਾਡੀ ਪਾਰਟੀ ਤੋਂ।
ਦੇਖੋ ਜੀ, ਸਰਕਾਰ ਲੋਕਾਂ ਦੀ ਹੈ ਤੇ ਲੋਕਾਂ ਵਾਸਤੇ ਬਣੀ ਹੈ। ਇਹ ਜੇ ਦੁੱਖ ਦੀ ਘੜੀ ਆਈ ਹੈ ਤੇ ਸਾਡਾ ਫਰਜ਼ ਬਣਦਾ, ਇਹ ਸਾਡੀ ਡਿਊਟੀ ਹੈ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ। ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਹੀ ਸਰਦਾਰ ਸੱਜਣ ਸਿੰਘ ਚੀਮਾ ਜੀ ਨੇ ਸਾਨੂੰ ਕਿਹਾ ਸੀਗਾ ਵੀ ਇਹ ਦੋ ਪਿੰਡਾਂ ਦੇ ਵਿੱਚ ਤੁਸੀਂ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ। ਇਹਨਾਂ ਨੇ ਜਦੋਂ ਸਾਡੇ ਕੋਲ ਤਰਪਾਲਾਂ ਮੰਗੀਆਂ, ਤਰਪਾਲਾਂ ਦਿੱਤੀਆਂ ਗਈਆਂ, ਮੱਛਰਦਾਨੀਆਂ ਮੰਗੀਆਂ, ਮੱਛਰਦਾਨੀਆਂ ਦਿੱਤੀਆਂ ਗਈਆਂ। ਜਦੋਂ ਇਹਨਾਂ ਨੇ ਰਾਸ਼ਨ ਦੀ ਮੰਗ ਕੀਤੀ, ਰਾਸ਼ਨ ਆਇਆ। ਕੱਲ੍ਹ ਦੀ ਡੇਟ ਦੇ ਵਿੱਚ ਵੀ 70 ਬੋਰੇ ਫੀਡ ਦੇ ਇਹਨਾਂ ਨੂੰ ਦੇ ਕੇ ਗਏ ਆ ਜੀ। ਇੱਕ ਦਿਨ ਛੱਡ ਕੇ ਇਹਨਾਂ ਨੂੰ ਫੀਡ ਦਿੱਤੀ ਜਾਂਦੀ ਹੈ। ਬਾਕੀ ਜੋ ਵੀ ਇਹਨਾਂ ਨੂੰ ਪਸ਼ੂਆਂ ਦਾ ਚਾਰਾ ਚਾਹੀਦਾ ਹੁੰਦਾ, ਡੰਗਰਾਂ ਦਾ ਅਚਾਰ ਚਾਹੀਦਾ ਹੁੰਦਾ, ਹਰ ਇੱਕ ਚੀਜ਼ ਪ੍ਰੋਵਾਈਡ ਕਰਾ ਰਹੇ ਆ ਜੀ। ਜਿੰਨੇ ਜੋਗੇ ਹੈਗੇ ਸਾਡੇ ਭਰਾਵਾਂ ਦੇ ਨਾਲ ਅਸੀਂ ਵਿਪਤਾ ਦੇ ਵਿੱਚ ਖੜੇ ਆ ਜੀ। ਬਾਕੀ ਸਾਰਾ ਪ੍ਰਸ਼ਾਸਨ ਸਾਡੇ ਨਾਲ 24 ਘੰਟੇ ਇੱਥੇ ਅਵੇਲੇਬਲ ਹੁੰਦਾ ਜੀ। ਤੁਸੀਂ ਜਦੀ ਮਰਜ਼ੀ, ਹੁਣ ਵੀ ਤੁਸੀਂ ਦੇਖ ਲਓ, ਸਾਡੇ ਨਾਲ ਹੀ ਸਾਰਾ ਪ੍ਰਸ਼ਾਸਨ ਘਰਾਂ ਦੇ ਵਿੱਚ ਜਾ ਰਹੇ ਆ, ਨਹੀਂ ਤੇ ਇਹਨਾਂ ਮੁਲਾਜ਼ਮਾਂ ਨੂੰ ਕੀ ਲੋੜ ਪਈ ਹੈ ਜੀ?
ਜੀ, ਜੀ।
ਇਹ ਤਾਂ ਅਰਾਮ ਨਾਲ ਪੁਲਿਸ ਸਟੇਸ਼ਨ 'ਚ ਬਹਿ ਸਕਦੇ ਸੀਗੇ, ਪਰ ਨਹੀਂ, ਇਹ ਬੇੜੀਆਂ ਦੇ ਵਿੱਚ ਬਹਿ ਕੇ ਸਾਡੇ ਨਾਲ ਉਹ ਕਿੱਥੇ ਕਿੱਥੇ ਤੱਕ ਜਾ ਰਹੇ, ਅੱਗੇ ਤੱਕ ਦੇਖੋ ਤੁਸੀਂ ਪਾਣੀ ਦਾ ਕੀ ਹਾਲ ਹੈ, ਉੱਥੇ ਤੱਕ ਜਾ ਰਹੇ, ਲੋਕਾਂ ਦੇ ਘਰਾਂ ਦੇ ਵਿੱਚ ਕਹਿ ਰਹੇ ਵੀ ਆ ਜਾਓ ਭਾਈ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ, ਜੇ ਕਿਸੇ ਚੀਜ਼ ਦੀ ਲੋੜ ਹੈ ਦੱਸੋ, ਬਾਹਰ ਆ ਜਾਓ।
ਖਿੱਚਣੀ ਪਵੇਗੀ।
ਹਾਂ, ਲੱਗੀ।
ਸੋ ਬਿਲਕੁਲ ਆਪਾਂ ਇੱਕ ਘਰ ਹੈ ਜਿਹੜਾ ਉਸ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਸੋ ਘਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼।
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ। ਦੇਖੋ ਜੀ।
ਮਾਤਾ ਜੀ, ਘਰ ਪਾਣੀ ਵਿੱਚ ਆ ਗਿਆ ਤੇ ਚਾਹ ਫੇਰ ਵੀ ਕਹਿ ਰਹੇ ਕਿ ਚਾਹ ਪੀ ਕੇ ਜਾਇਓ।
ਚਾਹ ਪੀ ਕੇ ਜਾਓ, ਚਾਹ ਬੜਾ ਔਖਾ ਮਹਾਰਾਜ ਨੇ ਦਿੱਤਾ ਸਾਨੂੰ।
ਸੋ ਇਹ ਪੰਜਾਬੀਆਂ ਦੀ ਸਾਡਿਆਂ ਦੀ ਖਾਸੀਅਤ ਆ ਕਿ ਚਾਹ ਜ਼ਰੂਰ ਪੁੱਛਦੇ ਨੇ।
ਤੁਸੀਂ ਬੈਠੋ, ਚਾਹ ਪਾਣੀ ਪੀ ਕੇ ਜਾਓ ਸਾਡੇ ਤੇ ਪਰ ਅਸੀਂ ਬਹੁਤ ਆ ਸਾਡਾ, ਪਰ ਸਾਡਾ
ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਦੱਸੋ ਤੁਸੀਂ
ਸੋ ਬਿਲਕੁਲ ਜੀ, ਘਰ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਮਾਤਾ ਜੀ ਕਹਿ ਰਹੇ ਸੀ ਕਿ ਚਾਹ ਪੀ ਕੇ ਜਾਇਓ। ਸੋ ਪੰਜਾਬੀਆਂ ਦੇ ਦਿਲ ਬੜੇ ਵੱਡੇ ਨੇ ਜੀ, ਭਾਵੇਂ ਪਾਣੀ ਵਿੱਚ ਡੁੱਬੇ ਹੋ ਤਾਂ ਵੀ ਪ੍ਰਸ਼ਾਸਨ ਨੂੰ ਤੇ ਸਾਨੂੰ ਕਹਿ ਰਹੇ ਹੋ ਚਾਹ ਪੀ ਕੇ ਜਾਇਓ ਜੀ।
ਹਾਂ ਵੀਰ ਜੀ, ਸਾਡੇ ਦਿਲ ਬੜੇ ਵੱਡੇ ਪੰਜਾਬੀਆਂ ਦੇ। ਜੀ, ਜੀ। ਜੇ ਫਸਲ ਸਾਡੀ ਰੁੜ੍ਹ ਗਈ ਆ ਨਾ, ਜਿਹੜਾ ਕੋਈ ਆਊਗਾ ਨਾ ਇੱਥੇ, ਅਸੀਂ ਜੀ ਆਇਆਂ ਨੂੰ ਕਵਾਂਗੇ ਸਾਰਿਆਂ ਨੂੰ ਵੀ ਸਾਡੇ ਕੋਲ ਚਾਹ ਪਾਣੀ ਪੀਓ ਸਾਡੇ। ਪਰ ਸਾਡਾ ਕੋਈ ਸਰਕਾਰ ਨੇ ਨਹੀਂ ਸੋਚਣ ਡਈ, ਕੀ ਕਰ ਸਕਦੇ ਆ।
ਸੋ ਬਿਲਕੁਲ ਤੁਸੀਂ ਕੋਈ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਪਹੁੰਚ ਗਈਆਂ ਤੁਹਾਡੇ ਤੱਕ?
ਸਾਡੇ ਕੋਲ ਪਹੁੰਚਦੀਆਂ ਵਾ ਸਾਡੇ ਕੋਲ।
ਸੋ ਬਿਲਕੁਲ ਜਿਹੜੀ ਗੱਲ ਸੱਚੀ ਆ ਉਹੀ ਆਪਾਂ ਦੱਸਣੀ ਆ। ਚਾਰਾ ਡੰਗਰਾਂ ਦਾ ਤੁਹਾਨੂੰ ਮਿਲ ਰਿਹਾ?
ਹਾਂਜੀ, ਮਿਲਦੇ ਆ।
ਖਾਣ ਪੀਣ ਦੀਆਂ ਵਸਤਾਂ, ਚਾਰਾ ਜਿਹੜਾ ਉਹ ਮਿਲਦਾ?
ਹਾਂ, ਜ਼ਰੂਰ ਮਿਲਦੇ ਆ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਨਾਲ ਡਿਊਟੀ ਨਿਭਾ ਰਿਹਾ। ਸੋ ਬਿਲਕੁਲ ਨਾਲ ਸਾਡੇ ਆਏ ਨੇ ਪਾਣੀ ਦੇ ਵਿੱਚ ਬਿਲਕੁਲ ਰਿਸਕ ਲੈ ਕੇ। ਸੋ ਪੁਲਿਸ ਪ੍ਰਸ਼ਾਸਨ ਦੇ ਅਕਸ ਜਿਹੜਾ ਹੈ ਉਹ ਕਈ ਵਾਰੀ ਲੋਕ ਕਹਿੰਦੇ ਨੇ ਜੀ ਸਾਡੇ ਚਲਾਨ ਕੱਟੇ ਗਏ ਜੀ। ਸੋ ਪੁਲਿਸ ਪ੍ਰਸ਼ਾਸਨ ਦੀ ਬਹੁਤ ਇੱਕ ਇਹ ਵੀ ਜਿਹੜੀ ਹਕੀਕਤ ਆ, ਅਸਲੀਅਤ ਹੈ ਕਿ ਜਿਹੜਾ ਪ੍ਰਸ਼ਾਸਨ ਬਿਲਕੁਲ ਦਿਨ ਰਾਤ ਜਿਹੜਾ ਉਹ ਪਾਣੀ ਦੇ ਵਿੱਚ ਰਿਸਕ ਲੈ ਕੇ ਵੀ ਆ ਰਿਹਾ। ਸੋ ਸਰ, ਕੀ ਕਹਿਣਾ ਚਾਹੋਗੇ ਜੀ ਇਸ ਮੌਕੇ ਤੇ?
ਚਲੋ, ਜਿਹੜੇ ਚਲਾਨ ਕੱਟਣੇ ਉਹ ਅਲੱਗ ਚੀਜ਼ ਆ, ਪਰ ਇਸ ਵੇਲੇ ਦੁੱਖ ਦੀ ਘੜੀ 'ਚ ਇਹਨਾਂ ਦੇ ਹਾਜ਼ਰ ਆ ਅਸੀਂ ਤੇ ਇਹਨਾਂ ਨੂੰ 24 ਘੰਟੇ ਬੇਨਤੀ ਕਰਦੇ ਹਾਂ, ਸਪੀਕਰ 'ਚ ਵੀ ਅਨਾਊਂਸਮੈਂਟ ਕਰਾਈ ਹੋਈ ਆ ਵੀ ਤੁਹਾਨੂੰ ਮੁਸ਼ਕਲ ਹੈ ਤੇ ਬਾਹਰ ਆ ਜਾਓ, ਜਿੱਦਾਂ ਵੀ ਇਹ ਕਿਸ਼ਤੀਆਂ ਤੇ ਜਾਣਾ, ਜੇ ਤੁਹਾਡੇ ਡੰਗਰ ਖੜਨ ਵਾਲੇ ਬਾਹਰ, ਅਸੀਂ ਉਹ ਵੀ ਲੈ ਚੱਲਦੇ। ਪਰ ਕੁਝ ਇਹਨਾਂ ਦੀ ਮਜਬੂਰੀ ਆ, ਘਰ ਛੱਡਣ ਨੂੰ ਦਿਲ ਨਹੀਂ ਕਰਦਾ। ਪਰ ਆਹ ਘਰ ਕੁਝ ਤੁਸੀਂ ਦੇਖ ਹੀ ਰਹੇ ਹੋ, ਇਹਨਾਂ ਉੱਚੇ ਬਣਾਏ ਹੋਏ ਨੇ, ਇੱਥੇ ਪਾਣੀ ਪਤਾ, ਲੇਕਿਨ ਫਸਲ ਸਾਰੀ ਇਹਨਾਂ ਦੀ ਖਰਾਬ ਹੋ ਚੁੱਕੀ ਆ।
ਜੀ, ਜੀ।
ਬੱਚਿਆਂ ਦੀ ਵੀ ਮੁਸ਼ਕਲ ਹੈਗੀ ਇਹਨਾਂ ਨੂੰ।
ਜੀ, ਜੀ, ਜੀ।
ਪਰ ਇਹ ਨੇ ਇੱਕ ਇੱਕ ਦੋ ਦੋ ਮੈਂਬਰ ਘਰ ਦੇ ਹਾਜ਼ਰ ਨੇ। ਜੀ। ਇਹਨਾਂ ਦਾ ਨੰਬਰ, ਮੋਬਾਈਲ ਨੰਬਰ ਅਸੀਂ ਇਹਨਾਂ ਨੂੰ ਦਿੱਤੇ ਹੋਏ ਆ, ਕੋਈ ਮੁਸ਼ਕਲ ਆਵੇ ਤਾਂ ਵੀ ਆਉਂਦੇ ਆ, ਲੋੜ ਪੈਂਦੀ ਆ ਰਾਸ਼ਨ ਇਹਨਾਂ ਨੂੰ ਪਹੁੰਚਾ ਦਈਦਾ, ਨਹੀਂ ਤੇ ਇੱਕ ਦੋ ਜਣੇ ਜਾ ਕੇ ਉੱਥੋਂ ਬੰਨ੍ਹ ਦੇ ਉੱਪਰ ਅਸੀਂ ਗੱਡੀਆਂ ਲੈ ਆਉਂਦੇ ਆ, ਉੱਥੋਂ ਲੈ ਲੈਂਦੇ, ਅਸੀਂ ਹਾਜ਼ਰ ਹਾਂ।
ਸੋ ਜੇਕਰ ਰਾਤ ਨੂੰ ਕਿਸੇ ਨੂੰ ਕੋਈ ਔਰ ਮੈਡੀਕਲ ਦੀ ਸੁਵਿਧਾ ਚਾਹੀਦੀ ਹੁੰਦੀ ਹੈ ਤਾਂ ਉਹ ਵੀ ਜੇ ਫੋਨ ਕਰਨ ਤਾਂ ਤੁਸੀਂ ਅਵੇਲੇਬਲ ਕਰਾ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ। ਮੈਡੀਕਲ ਟੀਮਾਂ ਉੱਥੇ ਬੈਠੀਆਂ, ਜਿੱਦਾਂ ਅਸੀਂ ਹੁਣ ਫਜ਼ਲਾਬਾਦ ਰਾਹਤ ਕੈਂਪ ਬਣਾਇਆ ਆ, ਉੱਥੇ ਮੈਡੀਕਲ ਟੀਮਾਂ ਇਹ ਬੰਨ੍ਹ ਦੇ ਉੱਪਰ, ਧੁੱਸੀ ਬੰਨ੍ਹ ਜਿਹੜਾ ਪੱਕਾ ਬਣਿਆ ਬਿਆਸ ਦਰਿਆ ਦਾ, ਇਹਦੇ ਉੱਪਰ ਬੈਠੇ ਆ, ਉਹਨੂੰ ਲੈ ਜਾਈਦਾ, ਜਿੱਦਾਂ ਕਿਸ਼ਤੀ ਲਿਆਣ ਕੇ ਇੱਥੇ ਲਈਦਾ, ਜੇ ਇਹਨਾਂ ਨੂੰ ਲੋੜ ਆ ਉੱਥੇ ਖੜ੍ਹਨ ਦੀ, ਤੇ ਅਸੀਂ ਇਹਨਾਂ ਨੂੰ ਮਰੀਜ਼ ਨੂੰ ਉੱਥੇ ਲੈ ਜਾਈਦਾ, ਜਿਹੜਾ ਦਵਾਈ ਹੋਵੇ।
ਜੀ ਜੀ।
ਜੇ ਅੱਗੇ ਹਸਪੀਟਲ ਖੜ੍ਹਨ ਦੀ ਲੋੜ ਆ, ਅੱਗੇ ਹਸਪੀਟਲ ਪਹੁੰਚਾ ਜਾਈਦਾ ਜੀ। ਇਹ ਸਾਰਾ ਐਂਬੂਲੈਂਸ ਲੱਗੀ ਹੋਈ ਨੇ, ਐਸਡੀਐਮ ਸਾਹਿਬ ਇੱਥੇ 24 ਘੰਟੇ ਹਾਜ਼ਰ ਨੇ, ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸਾਡੇ ਕਪੂਰਥਲਾ ਨੇ, ਉਹ ਦੋ ਤਿੰਨ ਚੱਕਰ ਲਾਉਂਦੇ ਨੇ, ਇੱਧਰ ਨੇ ਉੱਧਰ, ਸੁਲਤਾਨਪੁਰ ਦੇ ਚ ਉੱਧਰ ਵੀ ਮਾਰਦੇ ਨੇ, ਡਿਪਟੀ ਸਾਹਿਬ ਨੇ ਸੁਲਤਾਨਪੁਰ ਸਬ ਡਿਵੀਜ਼ਨ ਦੇ, ਉਹ ਵੀ ਇੱਥੇ ਆਉਂਦੇ ਨੇ। ਸਾਰੀਆਂ ਸਖਤ ਹਦਾਇਤਾਂ ਸਾਨੂੰ ਇੱਥੇ ਰਹਿਣ ਦੀ ਵੀ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣੀ ਚਾਹੀਦੀ।
ਜੀ।
ਇਸ ਕਰਕੇ ਲੋਕੀ ਠੀਕ ਨੇ ਉੱਦਾਂ, ਪਰ ਮੁਸ਼ਕਲ ਹੈਗੀ ਇਹਨਾਂ ਦੀ। ਆਹ ਤੁਹਾਡੇ ਸਾਹਮਣੇ ਆ, ਤੁਸੀਂ ਸੁਣਦੇ ਵੇਖ ਲਓ, ਕੁਝ ਵੀ ਨਹੀਂ ਹੈਗਾ, ਫਿਰ ਵੀ ਕਹਿੰਦੇ ਆਓ ਚਾਹ ਪੀ ਕੇ ਜਾਓ।
ਜੀ ਜੀ, ਬਿਲਕੁਲ, ਇਹ ਪੰਜਾਬੀਆਂ ਤੇ ਜਿਹੜੇ ਵੱਡਾ ਪਨ ਹੈ ਜੀ।
ਹਾਂਜੀ।
ਜੀ ਜੀ। ਸੋ ਬਿਲਕੁਲ ਜਿੱਥੇ ਵੱਖ-ਵੱਖ ਸਿਆਸੀ ਆਗੂ ਜਿਹੜੇ ਆਪਣੀ ਡਿਊਟੀ ਨਿਭਾ ਰਹੇ ਨੇ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਆਪਣੀ ਡਿਊਟੀ ਨਿਭਾ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਇੱਕ ਘਰ ਦੀਆਂ ਦਿਖਾਈਆਂ ਸੀ। ਔਰ ਸੋ ਬਿਲਕੁਲ ਸਨੀ ਜੀ, ਸਮਾਨ ਵੀ ਲੋਕਾਂ ਨੇ ਜਿਹੜਾ ਲੱਦ ਕੇ ਰੱਖਿਆ ਹੋਇਆ ਬਿਲਕੁਲ।
ਦੇਖੋ ਜੀ, ਮਨ ਦੇ ਵਿੱਚ ਡਰ ਤਾਂ ਹੁੰਦਾ ਹੀ ਹੈ ਨਾ ਕਿ ਪਾਣੀ ਦਾ ਪੱਧਰ ਕਿਸੇ ਵੇਲੇ ਵੀ ਵੱਧ ਸਕਦਾ ਵਾ। ਇਸ ਕਰਕੇ ਇਹਨਾਂ ਨੇ ਸਾਰੇ ਪਰਿਵਾਰਾਂ ਨੇ ਆਪਣਾ ਅਰੇਂਜਮੈਂਟ, ਟਰਾਲੀਆਂ ਦੇ ਵਿੱਚ ਸਮਾਨ ਲੱਦ ਕੇ ਰੱਖਿਆ। ਅਸੀਂ ਇਹਨਾਂ ਨੂੰ ਕਿਹਾ ਵੀ ਆ, ਐਸਐਚਓ ਸਾਹਿਬ ਨੇ ਵੀ ਕਿਹਾ ਵਾ ਵੀ ਅਸੀਂ ਆ ਜਾਓ, ਤੁਹਾਨੂੰ ਸਮਾਨ ਲੈ ਕੇ ਬਾਹਰ ਲੈ ਚੱਲੀਏ, ਜੇ ਤੁਸੀਂ ਬਾਹਰ ਸਾਡਾ ਰਾਹਤ ਕੈਂਪ ਬਣਿਆ ਉੱਥੇ ਜਾ ਕੇ ਰਹੋ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਜਾਣਾ, ਕਿਉਂਕਿ ਘਰ ਦੇ ਵਿੱਚ ਇੰਨਾ ਮੋਹ ਹੁੰਦਾ ਨਾ ਜੀ।
ਜੀ ਬਿਲਕੁਲ। ਸੋ ਬਿਲਕੁਲ, ਐਸਐਚਓ ਸਾਹਿਬ, ਤੁਸੀਂ ਵੀ ਕਾਫੀ ਇਹਨਾਂ ਨੂੰ ਕਈ ਵਾਰ ਕਿਹਾ ਹੈ। ਸੋ ਬਿਲਕੁਲ ਘਰ ਦੇ ਨਾਲ ਮੋਹ ਹੁੰਦਾ ਜੀ।
ਬਿਲਕੁਲ ਜੀ, ਵੇਖੋ ਜੀ, ਅਸੀਂ ਤੇ ਪਹਿਲਾਂ ਵੀ ਜਦੋਂ ਪਹਿਲਾਂ ਪਾਣੀ ਸ਼ੁਰੂ ਹੋਇਆ ਸੀ, ਉਦੋਂ ਅਨਾਊਂਸਮੈਂਟ ਵੀ ਕਰਾਈ ਸੀ, ਉਦੋਂ ਵੀ ਕਿਹਾ ਸੀ, ਹੁਣ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਰੋਜ਼ ਹੀ ਆਣ ਕੇ ਚਲ ਜਾਓ, ਪਰ ਇਹ ਕਹਿੰਦੇ ਵੀ ਇਹ ਸਾਡੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਇਹਨਾਂ ਦਾ, ਇਹਨਾਂ ਨੂੰ ਪਤਾ ਹੈ, ਇਹਨਾਂ ਸਮਾਨ ਸਾਰਾ ਤਿਆਰੀ ਕੀਤੀ, ਜਦੋਂ ਪਾਣੀ ਜ਼ਿਆਦਾ ਆਇਆ ਤੇ ਕਹਿੰਦੇ ਅਸੀਂ ਆਪਣੇ ਆਪ ਹੀ ਆ ਜਾਵਾਂਗੇ।
ਜੀ ਜੀ।
ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ ਜੀ, ਘਰ ਛੱਡਣਾ ਔਖਾ, ਜ਼ਬਰਦਸਤੀ ਅਸੀਂ ਖਾ ਨਹੀਂ ਸਕਦੇ।
ਜੀ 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 ਜੀ, ਬਿਲਕੁਲ।
ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਆਪਦੇ ਬੱਚੇ ਆ ਜੋ ਲੈ ਕੇ ਲੈ ਜਾਣ, ਪਰ ਇਹ ਇੱਕ ਇੱਕ ਦੋ ਦੋ ਮੈਂਬਰ ਹੀ ਘਰ ਦੀ ਜਿਹੜੀ ਰਾਖੀ ਵਾਸਤੇ ਨੇ, ਉਹੀ ਨੇ, ਬਾਕੀ ਸਾਰੇ ਸੇਫ ਜਗ੍ਹਾ ਤੇ ਜਾ ਚੁੱਕੇ ਆ।
ਸੋ ਬਿਲਕੁਲ, ਪਰਿਵਾਰ ਜਿਹੜਾ ਆ ਉਹ ਪ੍ਰਬੰਧ ਜਿਹੜੇ ਉਹਨਾਂ ਨੇ ਆਪਣੇ ਤੌਰ ਤੇ ਜਿਹੜੇ ਉਹ ਕੀਤੇ ਹੋਏ ਨੇ। ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰੇ। ਸੋ ਕੀਮਤੀ ਜਿਹੜਾ ਸਮਾਨ ਹੈ ਉਹ ਟਰਾਲੀ ਦੇ ਵਿੱਚ ਲੱਦ ਕੇ ਜਿਹੜਾ ਉਹ ਘਰ ਦੇ ਮੈਂਬਰਾਂ ਨੇ ਰੱਖਿਆ ਹੋਇਆ। ਸੋ ਬਾਕੀ ਮੈਂਬਰ ਜਿਹੜੇ ਨੇ ਉਹ ਸੇਫ ਜਗ੍ਹਾ ਤੇ ਪਹੁੰਚੇ ਨੇ। ਸੋ ਇੱਕ ਦੋ ਮੈਂਬਰ ਜਿਹੜੇ ਇੱਥੇ ਮੌਜੂਦ ਨੇ। ਸੋ ਬਿਲਕੁਲ ਪਰਿਵਾਰਕ ਮੈਂਬਰ ਮੌਜੂਦ ਨੇ, ਇੱਕ ਵਾਰ ਫੇਰ ਗੱਲ ਕਰਾਂਗੇ। ਸੋ ਘਰ ਦੇ ਨਾਲ ਬੜਾ ਮੋਹ ਹੁੰਦਾ ਜੀ, ਛੱਡਣ ਨੂੰ ਦਿਲ ਨਹੀਂ ਕਰਦਾ।
ਨਹੀਂ, ਮੋਹ ਤਾਂ ਤੁਹਾਨੂੰ ਪਤਾ ਸ਼ੁਰੂ ਤੋਂ ਸਾਡਾ ਮੋਹ ਬਹੁਤ ਜ਼ਿਆਦਾ ਪਿਆ ਵਾ। ਕਿਉਂ ਸਾਡੇ ਪਾਪਾ ਜੀ ਨੇ ਕਮਰੇ ਬਣਾਏ, ਦਾਦੀ ਦਾਦੇ ਨੇ ਇਹਨਾਂ ਨੇ, ਕਿਉਂ ਪੁਰਾਣੇ ਆਏ ਆ, ਨਹੀਂ ਸਾਡਾ ਜੀ ਕਰ ਲਿਆ ਘਰ ਛੱਡਣ ਨੂੰ। ਅਸੀਂ ਆਪਣਾ ਸੇਫਟੀ ਜਿਹੜਾ ਸਮਾਨ ਆ ਜਿੰਨਾ ਵੀ ਆ, ਅਸੀਂ ਆਪਣਾ ਟਰਾਲੀ ਵਿੱਚ ਲੱਦ ਲਿਆ ਵਾ। ਕਿਉਂ ਇਹ ਛੋਟੇ ਸਾਡੇ ਦਾ ਘਰ ਵਾ, ਸਾਨੂੰ ਕੋਈ ਮੁਸ਼ਕਲ ਨਹੀਂ ਆ। ਜਦੋਂ ਮੁਸ਼ਕਲ ਆਊਗੀ ਤੁਹਾਨੂੰ ਦੱਸਾਂਗੇ ਹੱਲ।